ਰੈੱਡ ਅਲਰਟ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਸਰ?
ਇਹ ਸਾਡਾ ਇੱਕ ਰੈੱਡ ਅਲਰਟ ਪਲਾਨ ਹੁੰਦਾ ਜੋ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਸਾਰੇ ਜ਼ਿਲ੍ਹੇ ਦੇ ਵਿੱਚ ਬਣਾਇਆ ਗਿਆ, ਜਿਹਦੇ ਵਿੱਚ ਕਿ ਅਸੀਂ surprise ਚੈਕਿੰਗ ਕਰਦੇ ਹਾਂ, ਸ਼ੱਕੀ ਪੁਰਸ਼ਾਂ ਦੀ, ਸ਼ੱਕੀ ਵਹੀਕਲਸ ਦੀ ਚੈਕਿੰਗ ਕਰਦੇ ਹਾਂ। ਇਸ ਤੋਂ ਇਲਾਵਾ ਜਿਸ ਤੇ ਅਸੀਂ ਚੈਕਿੰਗ ਕਰਦੇ ਹਾਂ, ਉੱਥੇ ਆਸ-ਪਾਸ ਦਾ ਏਰੀਆ ਡੋਮੀਨੇਟ ਕਰਕੇ ਉੱਥੋਂ ਦੇ ਕੋਈ ਪੀਓ, ਵੀਸੀ ਵਗੈਰਾ ਵੀ ਚੈੱਕ ਕੀਤੇ ਜਾਂਦੇ।
ਸਰ, ਅੱਜ ਕੁੱਲ ਕਿੰਨੇ ਨਾਕੇ ਲਗਾਏ ਗਏ?
ਅੱਜ ਮੇਰੀ sub division, city sub division ਦੇ ਵਿੱਚ 21 ਨਾਕੇ ਲੱਗੇ ਹੋਏ।
ਲੋਕਾਂ ਨੂੰ ਕੀ ਹਦਾਇਤਾਂ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਜੀ ਵੀ ਆਪਦੇ ਤੇ ਕਾਨੂੰਨ ਮੁਤਾਬਕ ਚੱਲਣ, ਜਿਹੜੇ ਆਪਦੇ ਵਹੀਕਲਸ ਹੈਗੇ ਉਹਨਾਂ ਦੇ ਪੇਪਰ ਆਪਣੇ ਕੋਲੇ ਰੱਖਣ, ਇਹਨਾਂ ਨੰਬਰ ਲਗਵਾ ਕੇ ਰੱਖਣ ਤੇ ਕਾਨੂੰਨ ਤੋਂ ਬਾਹਰ ਕੁਝ ਨਹੀਂ ਹੁੰਦਾ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਰਹਿਣ।
ਇਹ ਸਰ, ਇਹ ਕਿਹੜੀ ਜਗ੍ਹਾ ਤੇ ਇਸ ਟਾਈਮ ਤੁਸੀਂ ਨਾਕਾ ਲਾ ਕੇ ਚੈਕਿੰਗ ਕਰ ਰਹੇ ਹੋ?
ਇਹ ਸਿੰਪਲ ਹੈ ਜੀ, ਚੈਕਿੰਗ ਹੈ, ਪੁਲਿਸ ਦਾ ਇੱਕ ਕੰਮ ਹੈ। ਇਹਦੇ ਵਿੱਚ ਅਸੀਂ ਸ਼ੱਕੀ ਪੁਰਸ਼ਾਂ ਦੀ ਤੇ ਸ਼ੱਕੀ ਵਹੀਕਲਸ ਦੀ ਚੈਕਿੰਗ ਕਰਦੇ ਹਾਂ, ਤਾਂ ਜੋ ਜਿਹੜਾ ਕੋਈ ਸ਼ੱਕੀ ਬੰਦਾ ਉਹਨੂੰ ਡਰ ਹੋਵੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ।